ਸਤਿ ਸ੍ਰੀ ਅਕਾਲ, Akaal Channel ਦੇਖ ਰਹੇ ਹੋ ਤੁਸੀਂ, ਮੈਂ ਗੁਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਇਸ ਵੇਲੇ ਦੇ ਉੱਤੇ ਆ ਚੁੱਕਿਆ ਹੈ, ਜਿਸ ਨੌਜਵਾਨ ਦੀ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ ਹੁਣ ਤੱਕ ਲਗਾਤਾਰ ਛੇ ਨਾਮ ਤੇ ਉਸ ਤੋਂ ਬਾਅਦ ਵੀਹ ਅਣਪਛਾਤੇ ਵਿਅਕਤੀਆਂ ਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ, ਐਫ ਆਈ ਆਰ ਦਰਜ ਕੀਤੀ ਗਈ ਸੀ। ਹੁਣ ਉਸੇ ਮਾਮਲੇ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਇੱਥੇ ਛੱਡ ਦਿੱਤਾ ਗਿਆ ਤੇ ਦੂਸਰੇ ਵਿਅਕਤੀ ਦਾ ਅਜਨਾਲਾ ਦੇ ਕੋਰਟ ਤੋਂ ਰਿਮਾਂਡ ਹਾਸਲ ਕਰਕੇ ਤੇ ਉਹਦੇ ਉੱਤੇ ਇੱਕ ਦਿਨ ਦਾ ਰਿਮਾਂਡ ਹਾਸਲ ਕਰਕੇ ਤੋਂ ਹੁਣ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤੁਹਾਨੂੰ ਤਮਾਮ ਜਾਣਕਾਰੀ ਇਸ ਵਿਸ਼ੇ ਦੇ ਉੱਤੇ ਸਵੇਰ ਸਮੇਂ ਤੋਂ ਦੇ ਰਿਹਾ ਤੇ ਹੁਣ ਵੀ ਤੁਹਾਨੂੰ ਉਹ ਤਸਵੀਰਾਂ ਅਸੀਂ ਇਸ ਵੇਲੇ ਦੇ ਉੱਤੇ ਦਿਖਾ ਦਿੰਨੇ ਆ, ਜੋ ਕਿ ਲਗਾਤਾਰ ਇਹ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਹਦੇ ਵਿੱਚ ਇੱਕ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਲਾਵਾ ਹੋਰ ਵੀ ਕਈ ਵਿਅਕਤੀ ਨੇ ਜਿਨ੍ਹਾਂ ਦੇ ਨਾਮ ਪੁਲਿਸ ਦੇ ਵੱਲੋਂ ਇੱਥੇ ਐਫ ਆਈ ਆਰ ਦੇ ਵਿੱਚ ਦਰਜ ਕਰ ਦਿੱਤੇ ਗਏ ਤੇ ਉਸ ਨੌਜਵਾਨ ਦੇ ਵੱਲੋਂ ਵੀ ਇਲਜ਼ਾਮ ਇੱਕ ਲਗਾਏ ਗਏ ਸੀ ਕਿ ਉਹਨਾਂ ਦੀ ਜਿਹੜੀ ਕੁੱਟਮਾਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਇੱਥੇ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਸੀ। ਤੁਹਾਨੂੰ ਇਹ ਤਮਾਮ ਜਾਣਕਾਰੀ ਦੇ ਦਿੰਦੇ ਹਾਂ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਦੇ ਵਿੱਚ ਉਹ ਪੁਲਿਸ ਪ੍ਰਸ਼ਾਸਨ ਤੇ ਉਹ ਵਿਅਕਤੀ ਵੀ ਅਸੀਂ ਇਸ ਵੇਲੇ ਦੇ ਉੱਤੇ ਦਿਖਾ ਦਿੰਦੇ ਹਾਂ ਜਿਸ ਦੀ ਪੁੱਛਗਿੱਛ ਹੋਣੀ ਹੈ, ਭਾਵ ਕਿ ਜਿਸ ਦਾ ਰਿਮਾਂਡ ਹਾਸਲ ਕੀਤਾ ਗਿਆ। ਅਜਨਾਲਾ ਪੁਲਿਸ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਜਿਸ ਦਾ ਨਾਮ ਲਵਪ੍ਰੀਤ ਸਿੰਘ ਤੂਫ਼ਾਨ ਹੈ ਨੂੰ ਮਾਨਯੋਗ ਅਜਨਾਲਾ ਕੋਰਟ 'ਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ। ਇਸ ਦੇ ਨਾਲ ਹੀ ਪੁਲਿਸ ਨੇ ਧਾਰਾ ਦੋ ਸੌ ਪਚਾਨਵੇਂ ਵੀ ਨਾਲ ਜੋੜ ਦਿੱਤੀ ਹੈ ਅਤੇ ਦੂਸਰੇ ਵਿਅਕਤੀ ਨੂੰ ਪੁਲਿਸ ਨੇ ਇੰਕੁਆਰੀ ਤੋਂ ਬਾਅਦ ਛੱਡ ਦਿੱਤਾ ਹੈ। ਤੁਹਾਨੂੰ ਇੱਥੇ ਜਾਣਕਾਰੀ ਦੇ ਦਿੰਦੇ ਹਾਂ ਕਿ ਪੁਲਿਸ ਨੇ ਇੱਥੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਬਾਕੀ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਹੋਵੇਗੀ। ਇਸ ਗੱਲ ਦਾ ਪੁਲਿਸ ਦੇ ਵੱਲੋਂ ਇੱਥੇ ਖੁਲਾਸਾ ਕੀਤਾ ਗਿਆ ਹੈ ਤੇ ਤੁਹਾਨੂੰ ਇੱਥੇ ਇਹ ਵੀ ਜਾਣਕਾਰੀ ਅਸੀਂ ਇੱਥੇ ਦੇ ਦਿੰਦੇ ਹਾਂ ਜੋ ਹੁਣ ਤੱਕ ਇੱਥੇ ਸਾਹਮਣੇ ਆਈ ਹੈ। ਸਵੇਰ ਸਮੇਂ ਤੋਂ ਹੀ ਪਹਿਲਾਂ ਇੱਥੇ ਚਰਚਾ ਬਣੀ ਹੋਈ ਸੀ। ਇਹ ਤੁਸੀਂ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ F I R F I R ਹੈ ਜਿਹੜੀ ਉਹ ਇੱਥੇ ਛੇ ਵਿਅਕਤੀਆਂ ਦੇ ਉੱਤੇ ਦਰਜ ਕੀਤੀ ਗਈ ਹੈ ਤੇ ਉਹਦੇ ਵਿੱਚ ਕੁੱਲ ਵੀਹ ਵਿਅਕਤੀ ਜਿਹਦੇ ਵਿੱਚ ਇੱਥੇ ਦੱਸੇ ਗਏ ਨੇ ਕਿ ਅਣਪਛਾਤੇ, ਜਿਨ੍ਹਾਂ ਦੇ ਉੱਤੇ ਪੁਲਿਸ ਦੇ ਵੱਲੋਂ ਕੁੱਟਮਾਰ ਦਾ ਮਾਮਲਾ ਇੱਥੇ ਦਰਜ ਕੀਤਾ ਗਿਆ ਹੈ। ਉਕਤ ਨੌਜਵਾਨ ਦੇ ਵੱਲੋਂ ਦੋਸ਼ ਲਗਾਏ ਗਏ ਸੀ ਕਿ ਉਸ ਦੇ ਉੱਤੇ ਪਿਛਲੇ ਦਿਨੀ ਕੁੱਟਮਾਰ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਇੱਥੇ ਗੱਲ ਦਾ ਖੁਲਾਸਾ ਕੀਤਾ ਗਿਆ ਹੈ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਭਾਵ ਕਿ ਪੰਜਾਬ ਵਾਰਸ ਪੰਜਾਬ ਦੇ ਜਥੇਬੰਦੀ ਤੇ ਮੈਂਬਰ ਨੇ, ਭਾਵ ਕਿ ਉਹਨਾਂ ਦੇ ਹੀ ਆਪਣੇ ਬੰਦੇ ਨੇ ਤੇ ਉਹਨਾਂ ਦੇ ਵੱਲੋਂ ਉਹਦੀ ਕੁੱਟਮਾਰ ਹੈ ਜਿਹੜੀ ਉਹ ਕੀਤੀ ਗਈ ਹੈ। ਇਹ ਤਮਾਮ ਜਾਣਕਾਰੀ ਇੱਥੇ ਹੁਣ ਪੁਲਿਸ ਦੇ ਵੱਲੋਂ ਇੱਥੇ ਦਿੱਤੀ ਗਈ ਹੈ, ਜੋ ਕਿ ਹੁਣ ਤੱਕ ਦੀ ਇੱਥੇ ਇੱਕ ਨਵੀਂ ਅਪਡੇਟ ਹੈ ਕਿ ਆਖਰਕਾਰ ਨੂੰ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਇੱਕ ਨੌਜਵਾਨ ਨੂੰ ਇਹ ਕਹਿ ਕੇ ਉੱਥੇ ਛੱਡ ਦਿੱਤਾ ਗਿਆ ਹੈ ਕਿ ਇਹਦਾ ਇਸ ਕੇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਭਾਵ ਕਿ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ। ਪਰ ਦੂਸਰਾ ਵਿਅਕਤੀ ਜਿਹਦੇ ਕਹੇ ਅਜਨਾਲਾ ਕੋਰਟ ਦੇ ਵੱਲੋਂ ਇੱਥੇ ਰਿਮਾਂਡ ਲੈ ਲਿਆ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਤੇ ਨਾਲ ਨਾਲ ਉੱਥੋਂ ਦੇ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ, ਤੁਹਾਨੂੰ ਇੱਕ ਵਾਰ ਫਿਰ ਤੋਂ ਉਹ ਸੁਣਾ ਦਿੰਦੇ ਹਾਂ ਇੱਥੇ ਕਿ ਆਖਰਕਾਰ ਨੂੰ ਪੂਰੀ ਜਾਣਕਾਰੀ ਇਹਦੇ ਉੱਤੇ ਕੀ ਹਾਸਲ ਹੋਈ ਹੈ। ਸਵੇਰ ਸਮੇਂ ਤੋਂ ਹੀ ਇਹ ਚਰਚਾ ਇੱਥੇ ਬਣੀ ਹੋਈ ਸੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੇ ਬਿਆਨ ਦਿੱਤੇ ਗਏ ਕਿ ਪੁਲਿਸ ਪ੍ਰਸ਼ਾਸਨ ਨੂੰ ਇੱਕ ਦਿਨ ਦਾ ਇੱਥੇ ਇੱਥੇ ਸਮਾਂ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਅਸੀਂ ਆਪਣਾ ਬਿਆਨ ਕੱਲ੍ਹ ਦੇਵਾਂਗੇ ਕਿ ਅਸੀਂ ਆਖਰਕਾਰ ਨੂੰ ਇਹਦੇ ਉੱਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਕੀ ਰੱਖਣੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਸ ਗੱਲ ਦਾ ਵੀ ਇੱਥੇ ਖੁਲਾਸਾ ਕੀਤਾ ਗਿਆ ਸੀ ਕਿ ਸਾਡੇ ਕਿਸੇ ਵੀ ਸਿੰਘ ਦੇ ਉੱਤੇ ਜੇਕਰ ਪੁਲਿਸ ਦੇ ਵੱਲੋਂ ਕੋਈ ਵਧੀਕੀ ਕੀਤੀ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਖੁਦ ਹੋਵੇਗਾ ਤੇ ਜੇਕਰ ਅਜਿਹੀ ਕੋਈ ਗੱਲਬਾਤ ਹੈ ਤਾਂ ਉਹਨਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਵੀ ਇੱਥੇ ਗੱਲ ਕਹਿ ਦਿੱਤੀ ਗਈ ਸੀ ਕਿ ਜੇਕਰ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਉਹ ਉਹਨਾਂ ਦੀ ਗ੍ਰਿਫਤਾਰੀ ਇੱਥੇ ਆ ਕੇ ਕਰ ਸਕਦੇ ਨੇ। ਉਹ ਆਪਣਾ ਉਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਨੂੰ ਲਗਾਤਾਰ ਇੱਥੇ ਜਾਰੀ ਰੱਖਣਗੇ। ਮਕਸਦ ਸਿਰਫ ਤੇ ਸਿਰਫ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਇੱਥੇ ਸਰਕਾਰਾਂ ਦਾ ਮਕਸਦ ਇਹ ਹੈ ਕਿ ਉਹਨਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਜੋ ਉਹ ਉਹਨਾਂ ਦੇ ਵੱਲੋਂ ਅੰਮ੍ਰਿਤਪਾਨ ਕਰਵਾਇਆ ਜਾਂਦਾ ਹੈ, ਉਹਨੂੰ ਕਿਤੇ ਨਾ ਕਿਤੇ ਰੋਕਣ ਦੀ ਇੱਥੇ ਵੱਖ-ਵੱਖ ਅਕੌਤੀਆਂ ਦੇ ਵੱਲੋਂ ਜਾਂ ਸਰਕਾਰਾਂ ਦੇ ਵੱਲੋਂ ਆਪਣੀ ਸਾਜ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੂਸਰੇ ਸਾਥੀ ਨੂੰ ਇਸ ਵੇਲੇ ਪੁਲਿਸ ਦੇ ਵੱਲੋਂ ਛੱਡ ਦਿੱਤਾ ਗਿਆ ਹੈ। ਤੁਹਾਨੂੰ ਇੱਕ ਵਾਰੀ ਫੁੱਲ ਸਕਰੀਨ ਕਰਕੇ ਦਿਖਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਇਸ ਵੇਲੇ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਇਹ ਪੁਲਿਸ ਪ੍ਰਸ਼ਾਸਨ ਹੈ ਜਿਨ੍ਹਾਂ ਦੇ ਵੱਲੋਂ ਇੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਇਹ ਵਿਅਕਤੀ ਲਵਪ੍ਰੀਤ ਸਿੰਘ ਤੂਫ਼ਾਨ, ਜਿਹਦਾ ਕਿ ਕੋਰਟ ਦੇ ਵੱਲੋਂ ਇਸ ਵੇਲੇ ਮਾਫ ਕਰਨਾ ਕੋਰਟ ਦੇ ਵਿੱਚੋਂ ਰਿਮਾਂਡ ਹੈ ਜਿਹੜਾ ਉਹ ਹਾਸਲ ਕਰ ਲਿਆ ਗਿਆ ਹੈ ਤੇ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਦੱਸਿਆ ਗਿਆ ਇਹ ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਸੁਣਾ ਦਿੰਦੇ ਹਾਂ।
ਪ੍ਰੀਤ ਸਿੰਘ ਤੂਫਾਨ, ਇਹ ਤਿਬੜੀ ਪਿੰਡ ਦੇ ਰਹਿਣ ਵਾਲੇ ਨੇ।
ਮੈਂ ਤਾਂ ਉਦਾਂ ਹੀ ਕਰਨ ਜਾ
ਇਹ ਜਿਹੜਾ ਉਨੱਤੀ ਨੰਬਰ ਪਰਚਾ ਦਰਜ ਹੋਇਆ ਸੀ ਪੰਦਰਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਜ਼ਿਆਦਾ, ਤੇ ਜਿਹੜੀ ਪੰਦਰਾਂ ਤਰੀਕ ਦਾ ਵਾਕਿਆ ਹੋਇਆ ਸੀ ਉਹਦੇ ਸਬੰਧ ਦੇ ਵਿੱਚ ਅੱਜ ਗ੍ਰਿਫਤਾਰ ਕੀਤਾ ਗਿਆ ਜੀ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਤੇ ਉਸ ਤੋਂ ਬਾਅਦ ਵਿੱਚ ਉਹ ਇਨਵੈਸਟੀਗੇਸ਼ਨ ਜਾਰੀ ਹੈ ਜੀ ਤੇ ਫਰਦਰ ਬਾਕੀ ਜਿਹੜੇ ਜਿਹਦਾ ਜੋ ਵੀ ਰੋਲ ਹੈ ਉਹ ਅੱਗੇ ਇਨਵੈਸਟੀਗੇਸ਼ਨ 'ਚ ਜਿਸ ਤਰ੍ਹਾਂ ਆਵੇਗਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਜੀ ਲਾਈਵ ਜੀ ਜੀ, ਥੋੜਾ ਇੱਧਰ ਵੇਖ। ਚੱਲ ਜੀ ਤੇ ਤਾਂ ਚੁੱਕੀ ਜੀ, ਜੀ ਜੀ ਜੀ। ਕੋਈ ਸਰ ਜੁਰਮ 'ਚ ਵਾਧਾ ਵੀ ਕੀਤਾ ਗਿਆ ਮੁਕੱਦਮੇ ਦੇ ਵਿੱਚ ਜੀ?
ਉਹ ਪਹਿਲੇ ਸੀ, ਉਹ ਤੇ ਕੱਲ੍ਹ ਦੋ ਸੌ ਪਚਾਨਵੇਂ ਦਾ ਵਾਧਾ ਹੋ ਚੁੱਕਾ ਜੀ।
ਸਰ ਇੱਕ ਹੋਰ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ ਉਹਨਾਂ।
ਨਹੀਂ, ਉਹਦਾ ਕੋਈ ਰੋਲ ਸਾਹਮਣੇ ਨਹੀਂ ਆਇਆ। ਉਹ ਇਸ ਵਾਰਦਾਤ ਦੇ ਨਾਲ ਉਹਦਾ ਕੋਈ ਵੀ ਐਕਟਿਵ ਰੋਲ ਨਹੀਂ ਸੀ, ਇਸ ਕਰਕੇ ਅਸੀਂ ਉਹਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਸੀ।
ਬਾਕੀ ਗ੍ਰਿਫਤਾਰੀ
ਬਾਕੀ ਦੋਸ਼ੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਸ ਜੀ, ਮੈਂ ਦੱਸਿਆ ਤਫਤੀਸ਼ ਦੇ ਵਿੱਚ ਜੋ ਜੋ ਅੱਗੇ ਵਧੇਗੀ ਤੇ ਜੋ ਜੋ ਜਿਹਦਾ ਰੋਲ ਸਾਹਮਣੇ ਆਉਂਦਾ ਜਾਏਗਾ ਉਹਦੇ ਮੁਤਾਬਕ ਕਾਰਵਾਈ ਹੁੰਦੀ ਜਾਏਗੀ।
ਅੰਮ੍ਰਿਤਪਾਲ ਲਗਾਤਾਰ ਪੁਲਿਸ ਨੂੰ ਧਮਕੀਆਂ ਦੇ ਰਹੇ ਨੇ।
ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਨਹੀਂ, ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਖੜੀ ਹੋਏਗੀ?
ਨਹੀਂ ਜੀ, ਨਹੀਂ ਨਹੀਂ, ਇਸ ਤਰੀਕੇ ਦਾ ਕੋਈ ਨਹੀਂ। ਤੁਸੀਂ ਵੀ ਇੱਥੋਂ ਦੇ ਲੋਕਲ ਹੋ, ਤੁਸੀਂ ਵੀ ਦੇਖ ਲਿਆ ਕਿ ਕਿੰਨਾ ਕੁ ਲਾਅ ਐਂਡ ਆਰਡਰ the situation ਇੱਥੇ ਕ੍ਰੀਏਟ ਹੋਈ ਹੈ। ਕੋਈ ਨਹੀਂ, ਕੁਛ ਵੀ ਹੋਏਗੀ ਤੇ ਆਪਾਂ ਇੱਥੇ ਬੈਠੇ ਹਾਂ ਜੀ ਹੈਂਡਲ ਕਰਨ
ਕੁਝ ਹੋਰ ਬਰਾਮਦ
ਕੋਈ ਹੋਰ
ਵਾਸਤੇ।
ਇਹਨਾਂ ਕੁਝ ਮੰਨਿਆ?
ਬਰਾਮਦਗੀ ਸਰ ਇਸ ਕੇਸ ਦੇ ਵਿੱਚ ਕੁਝ
ਇਹਨਾਂ ਕੁਝ
ਹਾਂਜੀ,
ਹੋਰ ਕੋਈ ਹੋਵੇ?
ਯਾਰ ਉੱਪਰ ਕਰੀ ਮੈਂ ਫੋਟੋ ਕਰਨੀ, ਆਈਡੀ ਉੱਪਰ ਕਰੀ ਮੈਂ ਫੋਟੋ ਕਰਨੀ।
ਮੰਨਿਆ ਕੁਝ ਬਰਾਮਦਗੀ ਕੋਈ ਮੰਨੀ ਇਹਨਾਂ?
ਨਹੀਂ, ਬਰਾਮਦਗੀ ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਹੂੰ ਹੂੰ
ਉਹ ਅੱਗੇ ਅਸੀਂ ਜੋ ਵੀ ਵਹੀਕਲ ਵਗੈਰਾ ਜੋ ਕੁਛ ਹੈ ਉਹ ਅਸੀਂ ਡਿਊ ਕੋਰਸ 'ਚ ਅਸੀਂ ਬਰਾਮਦ ਕਰਾਂਗੇ।
ਇਹਨਾਂ ਦੀ ਨਿਸ਼ਾਨਦੇਹੀ ਤੇ ਅਹ, ਹੋਰ ਵੀ ਬੰਦਿਆਂ ਦੀ ਨਿਸ਼ਾਨਦੇਹੀ ਹੋਏਗੀ ਇਹਨਾਂ ਦੀ?
ਹਾਂਜੀ ਹਾਂਜੀ, ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤੇ ਹੋਏਗਾ ਜੀ।
ਸਰ ਇਹਦੀ ਗ੍ਰਿਫਤਾਰੀ ਕਿੱਥੇ ਹੋਈ ਹੈ?
ਇਹਦੀ ਅਸੀਂ ਇਹਦੇ ਪਿੰਡ ਤਿੱਬੜ ਤੋਂ ਜੀ।
ਤੇ ਸਰ ਘਰ 'ਚ ਹੀ ਕਿ?
ਹਾਂਜੀ,
ਕੀ ਨਾਮ ਕੀ ਸਰ ਦਾ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਸਤਿ ਸ੍ਰੀ ਅਕਾਲ, Akaal Channel ਦੇਖ ਰਹੇ ਹੋ ਤੁਸੀਂ, ਮੈਂ ਗੁਰਵਿੰਦਰ ਸਿੰਘ ਤੁਹਾਡਾ ਸਵਾਗਤ ਕਰਦਾ ਜੀ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਇਸ ਵੇਲੇ ਦੇ ਉੱਤੇ ਆ ਚੁੱਕਿਆ ਹੈ, ਜਿਸ ਨੌਜਵਾਨ ਦੀ ਕੁੱਟਮਾਰ ਦੇ ਮਾਮਲੇ ਨੂੰ ਲੈ ਕੇ ਹੁਣ ਤੱਕ ਲਗਾਤਾਰ ਛੇ ਨਾਮ ਤੇ ਉਸ ਤੋਂ ਬਾਅਦ ਵੀਹ ਅਣਪਛਾਤੇ ਵਿਅਕਤੀਆਂ ਦੇ ਉੱਤੇ ਪੁਲਿਸ ਦੇ ਵੱਲੋਂ ਪਰਚਾ ਦਰਜ ਕੀਤਾ ਗਿਆ ਸੀ, ਐਫ ਆਈ ਆਰ ਦਰਜ ਕੀਤੀ ਗਈ ਸੀ। ਹੁਣ ਉਸੇ ਮਾਮਲੇ ਦੇ ਉੱਤੇ ਪੁਲਿਸ ਦੇ ਵੱਲੋਂ ਇੱਕ ਵਿਅਕਤੀ ਨੂੰ ਇੱਥੇ ਛੱਡ ਦਿੱਤਾ ਗਿਆ ਤੇ ਦੂਸਰੇ ਵਿਅਕਤੀ ਦਾ ਅਜਨਾਲਾ ਦੇ ਕੋਰਟ ਤੋਂ ਰਿਮਾਂਡ ਹਾਸਲ ਕਰਕੇ ਤੇ ਉਹਦੇ ਉੱਤੇ ਇੱਕ ਦਿਨ ਦਾ ਰਿਮਾਂਡ ਹਾਸਲ ਕਰਕੇ ਤੋਂ ਹੁਣ ਪੁੱਛਗਿੱਛ ਹੈ ਜਿਹੜੀ ਉਹ ਕੀਤੀ ਜਾਣੀ ਹੈ। ਤੁਹਾਨੂੰ ਤਮਾਮ ਜਾਣਕਾਰੀ ਇਸ ਵਿਸ਼ੇ ਦੇ ਉੱਤੇ ਸਵੇਰ ਸਮੇਂ ਤੋਂ ਦੇ ਰਿਹਾ ਤੇ ਹੁਣ ਵੀ ਤੁਹਾਨੂੰ ਉਹ ਤਸਵੀਰਾਂ ਅਸੀਂ ਇਸ ਵੇਲੇ ਦੇ ਉੱਤੇ ਦਿਖਾ ਦਿੰਨੇ ਆ, ਜੋ ਕਿ ਲਗਾਤਾਰ ਇਹ ਮਾਮਲਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਜਿਹਦੇ ਵਿੱਚ ਇੱਕ ਭਾਈ ਅੰਮ੍ਰਿਤਪਾਲ ਸਿੰਘ ਤੋਂ ਇਲਾਵਾ ਹੋਰ ਵੀ ਕਈ ਵਿਅਕਤੀ ਨੇ ਜਿਨ੍ਹਾਂ ਦੇ ਨਾਮ ਪੁਲਿਸ ਦੇ ਵੱਲੋਂ ਇੱਥੇ ਐਫ ਆਈ ਆਰ ਦੇ ਵਿੱਚ ਦਰਜ ਕਰ ਦਿੱਤੇ ਗਏ ਤੇ ਉਸ ਨੌਜਵਾਨ ਦੇ ਵੱਲੋਂ ਵੀ ਇਲਜ਼ਾਮ ਇੱਕ ਲਗਾਏ ਗਏ ਸੀ ਕਿ ਉਹਨਾਂ ਦੀ ਜਿਹੜੀ ਕੁੱਟਮਾਰ ਹੈ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਦੇ ਵੱਲੋਂ ਇੱਥੇ ਕੀਤੀ ਗਈ ਹੈ ਤੇ ਜਿਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਇਹ ਮਾਮਲਾ ਦਰਜ ਕੀਤਾ ਗਿਆ ਸੀ। ਤੁਹਾਨੂੰ ਇਹ ਤਮਾਮ ਜਾਣਕਾਰੀ ਦੇ ਦਿੰਦੇ ਹਾਂ ਤੇ ਨਾਲ ਨਾਲ ਤੁਹਾਨੂੰ ਤਸਵੀਰਾਂ ਦੇ ਵਿੱਚ ਉਹ ਪੁਲਿਸ ਪ੍ਰਸ਼ਾਸਨ ਤੇ ਉਹ ਵਿਅਕਤੀ ਵੀ ਅਸੀਂ ਇਸ ਵੇਲੇ ਦੇ ਉੱਤੇ ਦਿਖਾ ਦਿੰਦੇ ਹਾਂ ਜਿਸ ਦੀ ਪੁੱਛਗਿੱਛ ਹੋਣੀ ਹੈ, ਭਾਵ ਕਿ ਜਿਸ ਦਾ ਰਿਮਾਂਡ ਹਾਸਲ ਕੀਤਾ ਗਿਆ। ਅਜਨਾਲਾ ਪੁਲਿਸ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਇੱਕ ਸਾਥੀ ਜਿਸ ਦਾ ਨਾਮ ਲਵਪ੍ਰੀਤ ਸਿੰਘ ਤੂਫ਼ਾਨ ਹੈ ਨੂੰ ਮਾਨਯੋਗ ਅਜਨਾਲਾ ਕੋਰਟ 'ਚ ਪੇਸ਼ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਲੈ ਲਿਆ। ਇਸ ਦੇ ਨਾਲ ਹੀ ਪੁਲਿਸ ਨੇ ਧਾਰਾ ਦੋ ਸੌ ਪਚਾਨਵੇਂ ਵੀ ਨਾਲ ਜੋੜ ਦਿੱਤੀ ਹੈ ਅਤੇ ਦੂਸਰੇ ਵਿਅਕਤੀ ਨੂੰ ਪੁਲਿਸ ਨੇ ਇੰਕੁਆਰੀ ਤੋਂ ਬਾਅਦ ਛੱਡ ਦਿੱਤਾ ਹੈ। ਤੁਹਾਨੂੰ ਇੱਥੇ ਜਾਣਕਾਰੀ ਦੇ ਦਿੰਦੇ ਹਾਂ ਕਿ ਪੁਲਿਸ ਨੇ ਇੱਥੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਹੈ ਕਿ ਬਾਕੀ ਦੋਸ਼ੀਆਂ ਦੀ ਜਲਦੀ ਗ੍ਰਿਫਤਾਰੀ ਹੋਵੇਗੀ। ਇਸ ਗੱਲ ਦਾ ਪੁਲਿਸ ਦੇ ਵੱਲੋਂ ਇੱਥੇ ਖੁਲਾਸਾ ਕੀਤਾ ਗਿਆ ਹੈ ਤੇ ਤੁਹਾਨੂੰ ਇੱਥੇ ਇਹ ਵੀ ਜਾਣਕਾਰੀ ਅਸੀਂ ਇੱਥੇ ਦੇ ਦਿੰਦੇ ਹਾਂ ਜੋ ਹੁਣ ਤੱਕ ਇੱਥੇ ਸਾਹਮਣੇ ਆਈ ਹੈ। ਸਵੇਰ ਸਮੇਂ ਤੋਂ ਹੀ ਪਹਿਲਾਂ ਇੱਥੇ ਚਰਚਾ ਬਣੀ ਹੋਈ ਸੀ। ਇਹ ਤੁਸੀਂ ਇੱਥੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਵੱਲੋਂ F I R F I R ਹੈ ਜਿਹੜੀ ਉਹ ਇੱਥੇ ਛੇ ਵਿਅਕਤੀਆਂ ਦੇ ਉੱਤੇ ਦਰਜ ਕੀਤੀ ਗਈ ਹੈ ਤੇ ਉਹਦੇ ਵਿੱਚ ਕੁੱਲ ਵੀਹ ਵਿਅਕਤੀ ਜਿਹਦੇ ਵਿੱਚ ਇੱਥੇ ਦੱਸੇ ਗਏ ਨੇ ਕਿ ਅਣਪਛਾਤੇ, ਜਿਨ੍ਹਾਂ ਦੇ ਉੱਤੇ ਪੁਲਿਸ ਦੇ ਵੱਲੋਂ ਕੁੱਟਮਾਰ ਦਾ ਮਾਮਲਾ ਇੱਥੇ ਦਰਜ ਕੀਤਾ ਗਿਆ ਹੈ। ਉਕਤ ਨੌਜਵਾਨ ਦੇ ਵੱਲੋਂ ਦੋਸ਼ ਲਗਾਏ ਗਏ ਸੀ ਕਿ ਉਸ ਦੇ ਉੱਤੇ ਪਿਛਲੇ ਦਿਨੀ ਕੁੱਟਮਾਰ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਇਹ ਵੀ ਇੱਥੇ ਗੱਲ ਦਾ ਖੁਲਾਸਾ ਕੀਤਾ ਗਿਆ ਹੈ ਕਿ ਉਹ ਭਾਈ ਅੰਮ੍ਰਿਤਪਾਲ ਸਿੰਘ ਭਾਵ ਕਿ ਪੰਜਾਬ ਵਾਰਸ ਪੰਜਾਬ ਦੇ ਜਥੇਬੰਦੀ ਤੇ ਮੈਂਬਰ ਨੇ, ਭਾਵ ਕਿ ਉਹਨਾਂ ਦੇ ਹੀ ਆਪਣੇ ਬੰਦੇ ਨੇ ਤੇ ਉਹਨਾਂ ਦੇ ਵੱਲੋਂ ਉਹਦੀ ਕੁੱਟਮਾਰ ਹੈ ਜਿਹੜੀ ਉਹ ਕੀਤੀ ਗਈ ਹੈ। ਇਹ ਤਮਾਮ ਜਾਣਕਾਰੀ ਇੱਥੇ ਹੁਣ ਪੁਲਿਸ ਦੇ ਵੱਲੋਂ ਇੱਥੇ ਦਿੱਤੀ ਗਈ ਹੈ, ਜੋ ਕਿ ਹੁਣ ਤੱਕ ਦੀ ਇੱਥੇ ਇੱਕ ਨਵੀਂ ਅਪਡੇਟ ਹੈ ਕਿ ਆਖਰਕਾਰ ਨੂੰ ਪੁਲਿਸ ਦੇ ਵੱਲੋਂ ਕਿਸ ਤਰੀਕੇ ਦੇ ਨਾਲ ਵਾਰਿਸ ਪੰਜਾਬ ਦੇ ਜਥੇਬੰਦੀ ਦੇ ਇੱਕ ਨੌਜਵਾਨ ਨੂੰ ਇਹ ਕਹਿ ਕੇ ਉੱਥੇ ਛੱਡ ਦਿੱਤਾ ਗਿਆ ਹੈ ਕਿ ਇਹਦਾ ਇਸ ਕੇਸ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਭਾਵ ਕਿ ਪੁਲਿਸ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਹੈ, ਪਰ ਦੂਸਰਾ ਵਿਅਕਤੀ ਜਿਹਦੇ ਕਿ ਅਜਨਾਲਾ ਕੋਰਟ ਦੇ ਵੱਲੋਂ ਇੱਥੇ ਰਿਮਾਂਡ ਲੈ ਲਿਆ ਗਿਆ। ਤੁਹਾਨੂੰ ਤਸਵੀਰਾਂ ਵੀ ਦਿਖਾ ਦਿੰਦੇ ਤੇ ਨਾਲ ਨਾਲ ਉੱਥੋਂ ਦੇ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਬਿਆਨ ਦਿੱਤਾ ਗਿਆ ਤੁਹਾਨੂੰ ਇੱਕ ਵਾਰ ਫਿਰ ਤੋਂ ਉਹ ਸੁਣਾ ਦਿੰਦੇ ਹਾਂ ਇੱਥੇ ਕਿ ਆਖਰਕਾਰ ਨੂੰ ਪੂਰੀ ਜਾਣਕਾਰੀ ਇਹਦੇ ਉੱਤੇ ਕੀ ਹਾਸਲ ਹੋਈ ਹੈ। ਸਵੇਰ ਸਮੇਂ ਤੋਂ ਹੀ ਇਹ ਚਰਚਾ ਇੱਥੇ ਬਣੀ ਹੋਈ ਸੀ। ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਆਪਣੇ ਬਿਆਨ ਦਿੱਤੇ ਗਏ ਕਿ ਪੁਲਿਸ ਪ੍ਰਸ਼ਾਸਨ ਨੂੰ ਇੱਕ ਦਿਨ ਦਾ ਇੱਥੇ ਇੱਥੇ ਸਮਾਂ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਅਸੀਂ ਆਪਣਾ ਬਿਆਨ ਕੱਲ੍ਹ ਦੇਵਾਂਗੇ ਕਿ ਅਸੀਂ ਆਖਰਕਾਰ ਨੂੰ ਇਹਦੇ ਉੱਤੇ ਅਗਲੀ ਕਾਰਵਾਈ ਹੈ ਜਿਹੜੀ ਉਹ ਕੀ ਰੱਖਣੀ ਹੈ।
ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਸ ਗੱਲ ਦਾ ਵੀ ਇੱਥੇ ਖੁਲਾਸਾ ਕੀਤਾ ਗਿਆ ਸੀ ਕਿ ਸਾਡੇ ਕਿਸੇ ਵੀ ਸਿੰਘ ਦੇ ਉੱਤੇ ਜੇਕਰ ਪੁਲਿਸ ਦੇ ਵੱਲੋਂ ਕੋਈ ਵਧੀਕੀ ਕੀਤੀ ਜਾਂਦੀ ਹੈ ਤਾਂ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਖੁਦ ਹੋਵੇਗਾ ਤੇ ਜੇਕਰ ਅਜਿਹੀ ਕੋਈ ਗੱਲਬਾਤ ਹੈ ਤਾਂ ਉਹਨਾਂ ਦੇ ਨਾਲ ਸਿੱਧੇ ਤੌਰ ਦੇ ਉੱਤੇ ਗੱਲਬਾਤ ਕੀਤੀ ਜਾ ਸਕਦੀ ਹੈ। ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇਹ ਵੀ ਇੱਥੇ ਗੱਲ ਕਹਿ ਦਿੱਤੀ ਗਈ ਸੀ ਕਿ ਜੇਕਰ ਕਿਸੇ ਦੇ ਵਿੱਚ ਹਿੰਮਤ ਹੈ ਤਾਂ ਉਹ ਉਹਨਾਂ ਦੀ ਗ੍ਰਿਫਤਾਰੀ ਇੱਥੇ ਆ ਕੇ ਕਰ ਸਕਦੇ ਨੇ। ਉਹ ਆਪਣਾ ਉਸੇ ਤਰੀਕੇ ਦੇ ਨਾਲ ਅੰਮ੍ਰਿਤਪਾਲ ਨੂੰ ਲਗਾਤਾਰ ਇੱਥੇ ਜਾਰੀ ਰੱਖਣਗੇ। ਮਕਸਦ ਸਿਰਫ ਤੇ ਸਿਰਫ ਉਹਨਾਂ ਦੇ ਵੱਲੋਂ ਇਹ ਦੱਸਿਆ ਗਿਆ ਕਿ ਇੱਥੇ ਸਰਕਾਰਾਂ ਦਾ ਮਕਸਦ ਇਹ ਹੈ ਕਿ ਉਹਨਾਂ ਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਜੋ ਉਹ ਉਹਨਾਂ ਦੇ ਵੱਲੋਂ ਅੰਮ੍ਰਿਤਪਾਨ ਕਰਵਾਇਆ ਜਾਂਦਾ ਹੈ, ਉਹਨੂੰ ਕਿਤੇ ਨਾ ਕਿਤੇ ਰੋਕਣ ਦੀ ਇੱਥੇ ਵੱਖ-ਵੱਖ ਅਕੌਤੀਆਂ ਦੇ ਵੱਲੋਂ ਜਾਂ ਸਰਕਾਰਾਂ ਦੇ ਵੱਲੋਂ ਆਪਣੀ ਸਾਜ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੂਸਰੇ ਸਾਥੀ ਨੂੰ ਇਸ ਵੇਲੇ ਪੁਲਿਸ ਦੇ ਵੱਲੋਂ ਛੱਡ ਦਿੱਤਾ ਗਿਆ ਹੈ। ਤੁਹਾਨੂੰ ਇੱਕ ਵਾਰੀ ਫੁੱਲ ਸਕਰੀਨ ਕਰਕੇ ਦਿਖਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਤੁਹਾਨੂੰ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਇਸ ਵੇਲੇ ਦੇ ਉੱਤੇ ਜਾਣਕਾਰੀ ਦਿੱਤੀ ਗਈ ਹੈ, ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਇਹ ਪੁਲਿਸ ਪ੍ਰਸ਼ਾਸਨ ਹੈ ਜਿਨ੍ਹਾਂ ਦੇ ਵੱਲੋਂ ਇੱਥੇ ਜਾਣਕਾਰੀ ਦਿੱਤੀ ਜਾ ਰਹੀ ਹੈ ਤੇ ਇਹ ਵਿਅਕਤੀ ਲਵਪ੍ਰੀਤ ਸਿੰਘ ਤੂਫ਼ਾਨ, ਜਿਹਦਾ ਕਿ ਕੋਰਟ ਦੇ ਵੱਲੋਂ ਇਸ ਵੇਲੇ, ਮਾਫ ਕਰਨਾ, ਕੋਰਟ ਦੇ ਵਿੱਚੋਂ ਰਿਮਾਂਡ ਹੈ ਜਿਹੜਾ ਉਹ ਹਾਸਲ ਕਰ ਲਿਆ ਗਿਆ ਹੈ ਤੇ ਪੁਲਿਸ ਅਧਿਕਾਰੀ ਦੇ ਵੱਲੋਂ ਜੋ ਦੱਸਿਆ ਗਿਆ ਇਹ ਤੁਹਾਨੂੰ ਇੱਕ ਵਾਰ ਫਿਰ ਤੋਂ ਅਸੀਂ ਸੁਣਾ ਦਿੰਦੇ ਹਾਂ।
ਪ੍ਰੀਤ ਸਿੰਘ ਤੂਫਾਨ, ਇਹ ਤਿਬੜੀ ਪਿੰਡ ਦੇ ਰਹਿਣ ਵਾਲੇ ਨੇ।
ਮੈਂ ਤਾਂ ਉਦਾਂ ਹੀ ਕਰਨ ਯਾਰ।
ਇਹ ਜਿਹੜਾ ਉਨੱਤੀ ਨੰਬਰ ਅ, ਪਰਚਾ ਦਰਜ ਹੋਇਆ ਸੀ ਪੰਦਰਾਂ ਤਰੀਕ ਨੂੰ, ਸੋਲਾਂ ਤਰੀਕ ਨੂੰ ਜ਼ਿਆਦਾ, ਤੇ ਜਿਹੜੀ ਪੰਦਰਾਂ ਤਰੀਕ ਦਾ ਵਾਕਿਆ ਹੋਇਆ ਸੀ, ਉਹਦੇ ਸੰਬੰਧ ਦੇ ਵਿੱਚ ਅੱਜ ਗ੍ਰਿਫਤਾਰ ਕੀਤਾ ਗਿਆ ਜੀ ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਇੱਕ ਦਿਨ ਦਾ ਰਿਮਾਂਡ ਮਿਲਿਆ ਤੇ ਉਸ ਤੋਂ ਬਾਅਦ ਵਿੱਚ ਉਹ ਇਨਵੈਸਟੀਗੇਸ਼ਨ ਜਾਰੀ ਹੈ ਜੀ ਤੇ ਫਰਦਰ ਬਾਕੀ ਜਿਹੜੇ ਜਿਹਦਾ ਜੋ ਵੀ ਰੋਲ ਹੈ ਉਹ ਅੱਗੇ ਇਨਵੈਸਟੀਗੇਸ਼ਨ 'ਚ ਜਿਸ ਤਰ੍ਹਾਂ ਆਵੇਗਾ ਤੇ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਜੀ ਲਾਈਟ ਥੋੜਾ। ਜੀ ਜੀ ਥੋੜਾ ਇੱਧਰ ਵੇਖ। ਚੱਲ ਜੀ ਤੇ ਤਾਂ ਚੁੱਕੀ। ਜੀ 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 ਜੀ। ਕੋਈ ਸਰ ਜੁਰਮ 'ਚ ਵਾਧਾ ਵੀ ਕੀਤਾ ਗਿਆ ਮੁਕੱਦਮੇ ਦੇ ਵਿੱਚ ਜੀ?
ਉਹ ਤਾਂ ਪਹਿਲੇ ਸੀ, ਉਹ ਤੇ ਕੱਲ੍ਹ ਦੋ ਸੌ ਪਚਾਨਵੇਂ ਦਾ ਵਾਧਾ ਹੋ ਚੁੱਕਾ ਜੀ।
ਸਰ, ਇੱਕ ਹੋਰ ਵਿਅਕਤੀ ਨੂੰ ਹਿਰਾਸਤ ਵਿੱਚ ਲਿਆ ਗਿਆ ਸੀ ਉਹਨਾਂ।
ਨਹੀਂ, ਉਹਦਾ ਕੋਈ ਰੋਲ ਸਾਹਮਣੇ ਨਹੀਂ ਆਇਆ। ਉਹ ਇਸ ਵਾਰਦਾਤ ਦੇ ਨਾਲ ਉਹਦਾ ਕੋਈ ਵੀ ਐਕਟਿਵ ਰੋਲ ਨਹੀਂ ਸੀ, ਇਸ ਕਰਕੇ ਅਸੀਂ ਉਹਨੂੰ ਪਰਿਵਾਰ ਦੇ ਹਵਾਲੇ ਕਰ ਦਿੱਤਾ ਸੀ।
ਬਾਕ ਗ੍ਰਿਫਤਾਰੀ
ਬਾਕੀ ਦੋਸ਼ੀਆਂ ਦੀ ਗ੍ਰਿਫਤਾਰੀ ਕਦੋਂ ਤੱਕ ਹੋਏਗੀ?
ਬਸ ਜੀ, ਮੈਂ ਦੱਸਿਆ, ਤਫਤੀਸ਼ ਦੇ ਵਿੱਚ ਜੋ ਜੋ ਅੱਗੇ ਵਧੇਗੀ ਤੇ ਜੋ ਜੋ ਜਿਹਦਾ ਰੋਲ ਸਾਹਮਣੇ ਆਉਂਦਾ ਜਾਏਗਾ, ਉਹਦੇ ਮੁਤਾਬਕ ਕਾਰਵਾਈ ਹੁੰਦੀ ਜਾਏਗੀ।
ਅੰਮ੍ਰਿਤਪਾਲ ਲਗਾਤਾਰ ਪੁਲਿਸ ਨੂੰ ਧਮਕੀਆਂ ਦੇ ਰਹੇ ਨੇ।
ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ।
ਨਹੀਂ, ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਖੜੀ ਹੋਏਗੀ?
ਨਹੀਂ ਜੀ, ਨਹੀਂ ਨਹੀਂ, ਇਸ ਤਰੀਕੇ ਦਾ ਕੋਈ ਨਹੀਂ। ਤੁਸੀਂ ਵੀ ਇੱਥੋਂ ਦੇ ਲੋਕਲ ਹੋ, ਤੁਸੀਂ ਵੀ ਦੇਖ ਲਿਆ ਕਿ ਕਿੰਨਾ ਕੁ ਲਾਅ ਐਂਡ ਆਰਡਰ the situation ਇੱਥੇ ਕ੍ਰੀਏਟ ਹੋਈ ਹੈ। ਕੋਈ ਨਹੀਂ, ਕੁਝ ਵੀ ਹੋਏਗੀ ਤੇ ਆਪਾਂ ਇੱਥੇ ਬੈਠੇ ਹਾਂ ਜੀ ਹੈਂਡਲ ਕਰਨ
ਕੁਝ ਹੋਰ ਵੀ ਬਰਾਮਦ
ਕੋਈ ਹੋਰ
ਵਾਸਤੇ।
ਇਹਨਾਂ ਕੁਝ ਮੰਨਿਆ?
ਬਰਾਮਦਗੀ ਸਰ ਇਸ ਕੇਸ ਦੇ ਵਿੱਚ ਕੁਝ
ਇਹਨਾਂ ਕੁਝ
ਹਾਂਜੀ,
ਹੋਰ ਕੋਈ ਹੋਵੇ?
ਯਾਰ ਉੱਪਰ ਨੂੰ ਫੋਟੋ ਕਰਨੀ, ਆਈਡੀ ਉੱਪਰ ਨੂੰ ਫੋਟੋ ਕਰਨੀ।
ਮੰਨਿਆ ਕੁਝ ਬਰਾਮਦਗੀ ਕੋਈ ਮੰਨੀ ਇਹਨਾਂ?
ਨਹੀਂ, ਬਰਾਮਦਗੀ ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਹੂੰ ਹੂੰ
ਉਹ ਅੱਗੇ ਅਸੀਂ ਜੋ ਵੀ ਵਹੀਕਲ ਵਗੈਰਾ ਜੋ ਕੁਛ ਹੈ, ਉਹ ਅਸੀਂ ਡਿਊ ਕੋਰਸ 'ਚ ਅਸੀਂ ਬਰਾਮਦ ਕਰਾਂਗੇ।
ਇਹਨਾਂ ਦੀ ਨਿਸ਼ਾਨਦੇਹੀ ਦੇ ਉੱ- ਅਹ ਹੋਰ ਵੀ ਬੰਦਿਆਂ ਦੀ ਨਿਸ਼ਾਨਦੇਹੀ ਹੋਏਗੀ ਇਹਨਾਂ ਦੀ?
ਹਾਂਜੀ ਹਾਂਜੀ, ਉਹ ਤੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਉਹ ਤੇ ਹੋਏਗਾ ਜੀ।
ਸਰ, ਇਹਦੀ ਗ੍ਰਿਫਤਾਰੀ ਕਿੱਥੇ ਹੋਈ ਹੈ?
ਇਹਦੀ ਅਸੀਂ <clears throat> ਇਹਦੇ ਪਿੰਡ ਤਿੱਬੜ ਤੋਂ ਜੀ।
ਤੇ ਸਰ ਘਰ 'ਚ ਹੀ ਕਿ?
ਹਾਂਜੀ,
ਕੀ ਨਾਮ ਕੀ ਸਰ ਦਾ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਠੀਕ ਹੈ ਸਰ, thank you.